ਡਿਜ਼ਾਈਨ ਬਹੁਤ ਨੇ, ਜਿੰਨਾ ਪੈਸਾ ਫੇਕ ਤਮਾਸ਼ਾ ਦੇਖ।
ਅੱਛਾ।
ਠੀਕ, ਗੇਟ ਲਵਾ ਲੈਂਦਾ।
ਠੀਕ ਹੈ।
ਠੀਕ ਆ, ਅਗਰ ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਠੀਕ ਆ, ਉਹਨਾਂ ਦੀ ਭੈਣ ਰਹਿੰਦੀ ਆ ਉਰੇ ਰਾਮਪੁਰ ਰੋਡ ਤੇ।
ਅੱਛਾ।
ਉਹਨਾਂ ਦੇ ਬੰਗਲੇ ਦੀਆਂ ਚੰਗਾਠਾਂ ਵੀ ਆਪੇ ਹੀ ਬਣਾਈਆਂ ਨੇ ਉਸਤਾਦ।
ਅੱਛਾ।
ਹੁਣ ਇਸ ਤੋਂ ਉੱਪਰ ਦੀ ਹੋਰ ਦੱਸ ਕੀ ਗਾਰੰਟੀ ਆ?
ਅੱਛਾ।
ਹੈਂ, ਦੇਖ ਲੈ, ਪਿੱਛੇ ਆਪਾਂ ਨੂੰ ਗਰੀਬ ਘਰਾਂ ਦੀ ਪਿਆਰ ਕਰਨ ਵਾਲੇ ਹੁੰਦੇ ਨੇ, ਤੂੰ ਉਹਦੇ ਪਿੱਛੇ ਲੱਗ ਕੇ ਬਾਂਦਰ ਨਾਲ ਟਕਰਾਂਦਾ, ਬਾਅਦ ਚ ਅਗਲਾ ਪਛਤਾਈ ਜਾਂਦਾ।
ਅੱਜ ਆਏ ਆਪਾਂ ਬੰਬੇ ਸਟੀਲ ਵਾਲਿਆਂ ਕੋਲ। ਬੰਬੇ ਸਟੀਲ ਸੌਂਕੀ ਬੱਟੜਿਆਂ ਨਾਲ ਸਾਡਾ ਭਰਾ, ਤੇ ਜਿੱਥੇ ਗੇਟ ਸਟੀਲ ਦੇ ਜਿਹੜੇ ਟੌਪ ਦੇ ਤਿਆਰ ਹੁੰਦੇ ਨੇ, ਸਟੀਲ ਦਾ ਟੌਪ ਦਾ ਕੰਮ ਜਿਹੜਾ ਉਹ ਇੱਥੇ ਸਾਡੇ ਵੀਰ ਕਰਦੇ ਆ। ਆਪਾਂ ਮਿਲਾਉਂਦੇ ਆ ਤੇ ਤੁਹਾਡੇ ਨਾਲ ਗੱਲ ਕਰਾਉਂਦੇ ਆ। ਹੋਰ ਜੀ ਸ਼ੌਂਕੀ ਜੀ?
ਹਾਂ ਜਾਨੇ ਮਨ, ਕੈਸੇ ਹੋ?
ਠੀਕ ਆ।
ਵਧੀਆ ਵਧੀਆ।
ਲਓ ਜੀ, ਸ਼ੌਂਕੀ ਕੋਲ ਆਇਆ ਆਪਾਂ ਅੱਜ। ਮੁੰਡੇ ਨੂੰ ਤੁਸੀਂ ਪਹਿਚਾਣ ਲਿਆ ਹੋਊਗਾ ਬਹੁਤ ਭਰਾਵਾਂ ਨੇ, ਮੁੰਡਾ ਕਮੈਂਟਰੀ ਕਰਦਾ ਟੂਰਨਾਮੈਂਟਾਂ ਤੇ, ਹਨਾ, ਤੇ ਕਮੈਂਟਰੀ ਵੀ ਬਹੁਤ ਸੋਹਣੀ ਕਰਦਾ, ਪਰ ਕੰਮ ਜਿਹੜਾ ਬਹੁਤ ਭਰਾਵਾਂ ਨੂੰ ਨਹੀਂ ਪਤਾ ਹੋਣਾ, ਬਾਈ ਸਟੀਲ ਦਾ ਕੰਮ ਕਰਦਾ ਆ। ਤੁਸੀਂ ਗੇਟ ਦੇਖੋ, ਮਾਰ ਕੈਮਰਾ ਐਨ ਪੂਰਾ, ਜਿੱਦਾਂ ਦੀ ਮੁੰਡਾ ਕਮੈਂਟਰੀ ਕਰਦਾ ਨਾ, ਗੇਟ ਉਦੋਂ ਵੀ ਵਧੀਆ। ਕਾਹਦਾ ਕਾਹਦਾ ਕੰਮ ਕਰਦੇ ਆ, ਮੁੰਡੇ ਨੂੰ ਦੱਸ ਦਈਏ।
ਆਪਾਂ ਵੀਰੇ ਉਧਰ ਤੈਨੂੰ ਦਿਖਾ ਕੇ ਮਿਲ ਜਾ ਕੇ ਆਏ ਆਪਾਂ ਉਧਰ ਚੰਗਾਠਾਂ ਦਾ। ਇੱਧਰ ਸਟੀਲ ਕਾਕੜਾ ਰੋਡ ਤੇ ਮੋੜ ਤੇ ਬੰਬੇ ਸਟੀਲ ਲਿਖਿਆ ਹੋਇਆ, ਬਾਲੂ ਦੀ ਫੋਟੋ ਲੱਗੀ ਹੋਈ ਆ। ਇਹਨੂੰ ਮਰਜ਼ੀ ਆ ਕੇ ਪੁੱਛ ਲਓ ਵੀ ਵੀਰੇ ਸ਼ੌਂਕੀ ਦੀ ਦੁਕਾਨ ਕਿੱਥੇ ਆ। ਖਾਨ ਟਾਇਰਾਂ ਵਾਲੇ ਲਵੇ ਆਪਣੀ ਦੁਕਾਨ ਆ, ਸੂਆ ਟੱਪ ਕੇ ਕਾਕੜਾ ਰੋਡ ਤੇ। ਬਸ ਆਪਾਂ ਉਰੇ ਸਟੀਲ ਦਾ ਕੰਮ ਕਰਦੇ ਆ, ਲੋਹੇ ਦੇ ਤਾਂ ਟਾਂਕਾ ਵੀ ਨਹੀਂ ਲਾਉਂਦੇ। ਉੱਧਰ ਦੇਖ, ਉਹ ਸਾਹਮਣੇ, ਇੱਥੇ ਸਿਰਫ ਸਟੀਲ ਦਾ ਹੀ ਕੰਮ ਕੀਤਾ ਜਾਂਦਾ ਹੈ।
ਅੱਛਾ।
ਸਟੈਂਡਰਡ ਰੱਖਿਆ ਆਪਾਂ, ਕਮੈਂਟਰੀ 'ਚ ਵੀ ਸਟੈਂਡਰਡ ਰੱਖਿਆ, ਇੱਧਰ ਵੀ ਸਟੈਂਡਰਡ ਹੀ ਰੱਖਿਆ।
ਠੀਕ ਹੈ।
ਬਸ ਭਗਵਾਨ ਦੀ ਕਿਰਪਾ, ਬੰਦਾ ਕਹਿੰਦੇ ਵੀ ਪੈਰ ਨਾ ਛੱਡੇ, ਟਿਕਿਆ ਰਹੇ, ਸਟੈਂਡਰਡ ਸਟੈਂਡ ਹੋਣਾ ਚਾਹੀਦਾ ਬੰਦੇ ਦਾ।
ਠੀਕ ਹੈ।
ਠੀਕ ਆ।
ਤੇ ਗੇਟ ਸ਼ੌਂਕੀ ਇਹਦੇ ਇਸ ਤੋਂ ਇਲਾਵਾ, ਡਿਜ਼ਾਈਨ ਤੋਂ ਇਲਾਵਾ ਹੋਰ ਡਿਜ਼ਾਈਨ ਵੀ ਹੈ?
ਹਾਂ ਹਾਂ, ਡਿਜ਼ਾਈਨ ਬਹੁਤ ਨੇ, ਜਿੰਨਾ ਪੈਸਾ ਫੇਕ ਤਮਾਸ਼ਾ ਦੇਖ।
ਅੱਛਾ।
ਠੀਕ ਆ, ਕਿੰਨੇ ਮਰਜ਼ੀ ਪੈਸੇ। ਇਹ ਦਰਮਿਆਨਾ ਜਿਹਾ ਸ਼ੁਰੂ ਜਿਹਾ ਹੁੰਦਾ ਇੱਥੋਂ, ਇਹ ਬੰਦਾ ਹੁਣ ਲਵਾ ਲੈਂਦਾ, ਹਰੇਕ ਬੰਦਾ ਇਹ ਗੇਟ ਲਵਾ ਲੈਂਦਾ।
ਹਾਂ।
ਠੀਕ ਆ, ਬਾਕੀ ਇੱਧਰ ਵੀ ਆ ਜਾ, ਆਹ ਦਿਖਾਉਣਾ ਤੈਨੂੰ।
ਠੀਕ ਹੈ। ਇੱਕ ਆ।
ਹਾਂ।
ਆ ਮਾਰੋ ਜੀ ਝਾਤੀ।
ਹਾਂ, ਇਹ ਆਪਣੇ ਲਵੇ ਇਹ ਹੁਣ ਇਹ ਕੋਟਿੰਗ ਕਰਾ ਕੇ ਇਹਨੂੰ, ਬਾਕੀ ਤਾਂ ਹਰੇਕ ਬੰਦੇ ਨੂੰ ਤਾਂ ਇਹ ਚੀਜ਼ ਦੀ ਆ ਦੇਖ, ਐਂ ਲੱਗਦਾ ਨਾ ਜਿਵੇਂ ਲੱਕੜ ਪਈ ਹੋਈ ਆ।
ਹਾਂ।
ਉਹ ਕਈ ਬੰਦੇ ਐ ਇੱਕ PVC ਆਉਂਦੀ ਆ ਇਹਦੇ ਵਰਗੀ, ਇਹ ਤਾਂ ਵੀਰੇ ਐਲੂਮੀਨੀਅਮ ਆ।
ਅੱਛਾ।
ਹਾਂ।
ਇਹ ਖਰਾਬ ਤਾਂ ਨਹੀਂ ਹੁੰਦਾ ਬਾਈ?
ਨਾ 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 ਨਾ।
ਓਨੇ ਪੈਸੇ ਜਿੰਨੇ ਦਾ ਆਪਾਂ ਲੋਹੇ ਦਾ ਲਵਾਵਾਂਗੇ, ਮੈਨੂੰ ਲੱਗਦਾ ਵੀ ਉਦੋਂ ਬਾਅਦ ਥੋੜਾ ਬਹੁਤ ਇੱਧਰ ਉੱਧਰ ਹੋ ਜਾਊਗਾ, ਹਨਾ। ਲੋਹੇ ਦਾ ਵੀ ਤੈਨੂੰ ਪਤਾ ਅਗਲਾ 2-2 ਕੁਇੰਟਲ ਦਾ ਬਣਾ ਦਿੰਦਾ ਹਨਾ, ਤੇ ਲੋਹਾ ਲੋਹਾ ਵੀ ਅੱਜ ਕੱਲ੍ਹ ਸਸਤਾ ਨਹੀਂ।
ਹਾਂ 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 ਹਾਂ, ਸਰੀਏ ਲਾ ਦਿੰਦੇ ਨੇ। ਠੀਕ ਆ। ਹਾਂ, ਹੁਣ ਆਹ ਦੇਖ ਲੈ, ਆਹ ਚੀਜ਼ ਆ, ਆਹ ਦੇਖ, ਇੱਧਰ ਦਿਖਾ ਦੇ ਪੁੱਤਰੀ, ਆਹ ਦੇਖ ਲੈ, ਹੈਵੀ ਐਲੂਮੀਨੀਅਮ ਆ ਵੀਰੇ ਇਹ।
ਠੀਕ ਹੈ।
ਹਾਂ, ਇਹ ਦੇਖ ਐਲੂਮੀਨੀਅਮ ਕਿੱਥੇ ਖਰਾਬ ਹੁੰਦੀ ਆ ਐਲੂਮੀਨੀਅਮ ਦਾ।
ਫਿਰ ਇਹਨੂੰ ਤਾਂ ਖਰਾਬ ਕਿੱਧਰ ਹੋਣਾ, ਇਹਦਾ ਕਿੱਧਰ ਜਾਣਾ ਨਾ।
ਹੁਣ ਆਪਾਂ ਜਿਹੜਾ ਵੀਰੇ ਗੇਟ ਆਪਾਂ ਕੋਈ ਕਿਲੋਆਂ 'ਚ ਨਹੀਂ ਕਰਦੇ, ਆਪਾਂ ਵੀਰੇ ਫੁੱਟਾਂ 'ਚ ਕਰਦੇ ਆ ਸਿੱਕੇ ਬੰਦ ਕੰਮ। ਹੁਣ ਆਹ ਇੱਧਰ ਲਿਆ ਪੁੱਤ, ਇੱਧਰ ਲਿਆ, ਠੀਕ ਆ, ਇੱਧਰ ਪਿੱਛੇ ਲਿਆ, ਇੱਧਰ ਪਿੱਛੇ ਲਿਆ, ਪਿੱਛੇ, ਠੀਕ ਆ।
ਹੂੰ
ਆਹ ਦੇਖ ਸੀਟ ਲੱਗੀ ਹੋਈ ਆ, ਕਿਸੇ ਨੂੰ ਤਾਂ ਪਤਾ ਨਹੀਂ ਦੀ ਵੀ ਇਹਦੇ ਵਿੱਚ ਕੀ ਪਿਆ ਹੋਇਆ।
ਹੂੰ
ਠੀਕ ਆ, ਬੰਦੇ ਕਿਲੋਆਂ 'ਚ ਕਰਕੇ ਵਿੱਚ ਵੀਰੇ ਸਰੀਏ ਪਾ ਦਿੰਦੇ ਨੇ।
ਅੱਛਾ।
ਹਾਂ, ਪਤਾ ਹੋਣਾ।
ਅੱਛਾ, ਐਂ ਵੀ ਚੱਲਦਾ।
ਹਾਂ, ਇਹ ਫਿਰ ਤੈਨੂੰ ਪਤਾ ਆਪਾਂ ਨੂੰ ਭਗਵਾਨ ਨੇ ਨਾਂ ਦਿੱਤਾ ਹੋਇਆ ਕੌਡੀ ਨੇ, ਇਸ ਕਰਕੇ।
ਤੇ ਇੱਕ ਆਹ ਰੀਲਿੰਗ ਲਾਉਂਦੇ ਆਪਾਂ, ਹੈਂ।
ਹਾਂ, ਰੇਲਿੰਗ ਆ, ਛੇ ਪਾਈਪ ਵਾਲੀ ਆ, ਬਾਕੀ ਹੋਰ ਆ, ਇੱਧਰ ਦਿਖਾ ਦੇ ਪੁੱਤ।
ਲਓ ਜੀ, ਇਹਦੇ ਵਿੱਚ ਵੀ ਬਹੁਤ ਡਿਜ਼ਾਈਨ ਨੇ ਹਨਾ, ਤੁਸੀਂ ਜਿਹੜਾ ਮਰਜ਼ੀ ਲਵਾ ਸਕਦੇ ਹੋ।
ਹਾਂ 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 ਹਾਂ
ਜਿਵੇਂ ਆਪਾਂ ਕੋਠੀਆਂ ਦੇ ਵਿੱਚ ਓਏ ਲੋਹਾ ਲਵਾ ਲੈਂਦੇ ਆ ਸ਼ੌਂਕੀ ਆਪਾਂ, ਜੰਗਲੇ ਲੋਕ ਲੋਹੇ ਦੇ ਲਵਾ ਲੈਂਦੇ ਨੇ। ਕਰੋੜ ਰੁਪਏ ਦੀ ਕੋਠੀ ਪਾ ਕੇ ਜੰਗਲਾ ਜਦੋਂ ਲੋਹੇ ਦਾ ਲੱਗ ਜਾਂਦਾ ਤੇ ਪੈ ਜਾਂਦੀ ਆ ਫਿਰ ਰੰਗ ਵਾਲੀ ਡੱਬੀ 'ਚ।
ਰੰਗ ਵੇਚਦੀ ਨਹੀਂ। ਹੁਣ ਮੰਨ ਲੈ ਮਾੜੀ ਜੀ ਉੱਤੇ ਕੁਛ ਵੱਜਿਆ, ਠੀਕ ਆ, ਹੁਣ ਆਹ ਲੋਹਾ ਇੱਥੇ ਰੰਗ ਵੱਜਿਆ ਹੋਇਆ, ਜੇ ਤੇ ਕੁਛ ਵੱਜਿਆ ਲਹਿ ਗਿਆ, ਇੱਥੋਂ ਜਰ ਪੈਣੀ ਸ਼ੁਰੂ ਹੋ ਗਈ। ਵੀਰੇ, ਇੰਨੇ ਕੁ ਖਾਤਰ ਕਿਹੜਾ ਰੰਗ ਦੀ ਡੱਬੀ ਲੈ ਕੇ ਆਵੇ?
ਸਹੀ ਗੱਲ ਆ।
ਠੀਕ ਆ।
ਪਰ ਸਟੀਲ ਵੀ ਥੋੜਾ ਬਹੁਤ ਇੱਧਰ ਉੱਧਰ ਹੋ ਜਾਂਦਾ, ਸਟੀਲ ਵੀ ਉਨੇ 'ਚ ਹੀ ਪੈ ਜਾਂਦਾ।
ਸਟੀਲ।
ਕੰਮ ਉਨੇ 'ਚ ਹੀ ਪੈ ਜਾਂਦਾ।
ਪਰ ਕੰਪਨੀ ਦਾ ਸਟੀਲ ਜਿੰਦਲ ਦਾ, ਠੀਕ ਆ, ਸਿੱਕੇ ਬੰਦ ਚੀਜ਼ ਉਹੀ ਚਾਹੀਦੀ ਆ। ਗੇਟ ਗੂਟ ਦੇਖ ਲੈ ਐਨ ਕਿਤੋਂ ਆ। ਹੁਣ ਇਹ ਆਪਾਂ ਜਾਂ ਤਾਂ ਅੱਗੇ ਇੱਥੋਂ ਜਿੱਥੋਂ ਸ਼ੁਰੂ ਹੁੰਦਾ, ਇੱਥੇ ਪੇਚ ਲਾਉਣੇ ਆ। ਆਹ ਦੇਖ ਲੈ ਵਿਚਾਲੇ, ਇੱਥੇ ਕੋਈ ਤੈਨੂੰ ਪੇਚ ਨਹੀਂ ਟੱਕਰੂਗਾ। ਆਹ ਦੇਖ ਲੈ, ਔਰ ਇੱਥੇ ਤੈਨੂੰ ਕੋਈ ਪੇਚ ਨਹੀਂ ਦਿਸੂਗਾ, ਠੀਕ ਆ। ਇਹ ਸਾਰਾ ਕੰਘੀ 'ਚ ਕੰਘੀ ਫਸੀ ਹੋਈ ਆ। ਹੁਣ ਹਰੇਕ ਹੀ ਲੱਗ ਜਾਂਦਾ ਬਣਾਉਣ ਦਾ ਵੀ ਅਸੀਂ ਬਣਾ ਦਾਂਗੇ, ਫਿਰ ਉਹਨੂੰ ਆਹ ਪੈਂਦੀ ਨਹੀਂ ਕੰਘੀ, ਪੇਚਾਂ ਨਾਲ ਖੜਾ ਦਿੰਦੇ ਨੇ। ਅਰੇ ਕਿਤੇ ਨਹੀਂ ਇਹਦੇ ਪੇਚ ਪੂਚ ਦਿਸੂਗਾ, ਪਤਾ ਹੀ ਨਹੀਂ ਲੱਗਦਾ ਵੀ ਕੀ ਲੱਗਿਆ ਹੋਇਆ, ਵੀ ਇੱਕ ਸੀਟ ਲੱਗੀ ਹੋਈ ਆ ਕਿ ਨਾ ਕਈ ਸੀਟਾਂ ਲੱਗੀਆਂ ਹੋਈਆਂ ਨੇ।
ਕਿਆ ਬਾਤ ਆ, ਸਹੀ ਗੱਲ ਆ ਬਈ ਯਾਰ। ਕੋਈ ਕਿਤੇ ਪੇਚ ਨਹੀਂ ਹੈਗਾ। ਦੇਖੋ ਤੁਸੀਂ ਗੇਟ ਤੇ ਨਿਗਾਹ ਮਾਰੋ, ਕਿਤੇ ਪੇਚ ਨਹੀਂ।
ਹਾਂ।
ਬਾਈ ਇਹ ਦੁਕਾਨ ਹੈ ਜਿਹੜੀ ਸ਼ੌਂਕੀ ਬਾਈ ਦੀ, ਇਹ ਜਿਹੜਾ ਆਪਾਂ ਭਵਾਨੀਗੜ੍ਹ ਵੱਡਾ ਰੋਡ ਆਉਂਦਾ ਪਟਿਆਲੇ ਤੋਂ, ਕਾਕੜਾ ਰੋਡ ਦੇ ਉੱਪਰ ਜਿਹੜੀ ਇਹ ਦੁਕਾਨ ਹੈ, ਤੁਸੀਂ ਜਿੱਥੋਂ ਮਰਜ਼ੀ ਪੁੱਛ ਲਿਓ ਜਦੋਂ ਭਵਾਨੀਗੜ੍ਹ ਆ ਗਏ, ਕਾਕੜਾ ਰੋਡ ਦੇ ਉੱਪਰ ਦੁਕਾਨ ਹੈ। ਤੁਸੀਂ ਸਟੀਲ ਦਾ ਕੋਈ ਵੀ ਕੰਮ ਕਰਾਉਣਾ, ਭਾਵੇਂ ਜੰਗਲਾ ਲਵਾਉਣਾ, ਭਾਵੇਂ ਰੀਲਿੰਗ ਲਵਾਉਣੀ ਹੈ, ਭਾਵੇਂ ਗੇਟ ਕਰਵਾਉਣੇ ਆ, ਸਟੀਲ ਦੇ ਪੂਰਾ ਐਨ ਸਟੈਂਡਰਡ ਦਾ ਕੰਮ ਆ, ਤੇ ਤੁਸੀਂ ਜਰੂਰ ਸੰਪਰਕ ਕਰਿਓ। ਨੰਬਰ ਆਪਾਂ ਸ਼ੌਂਕੀ ਦਾ ਜਿਹੜਾ ਉਹ ਵੀਡੀਓ ਦੇ ਵਿੱਚ ਦੇਵਾਂਗੇ।
ਰਾਏ ਪੁੱਤ, ਆਪਾਂ ਸਟੀਲ ਸਟੂਲ ਲਿਆ ਕੇ ਰੱਖਦੇ ਆਂ ਉਸਤਾਦ, ਐ ਨਹੀਂ ਹੈਗਾ ਵੀ ਇੱਥੋਂ ਮਾੜੇ ਜਿਹੇ ਟੋਟਾ ਲੈਣ ਭੱਜ ਲਾ।
ਠੀਕ ਹੈ।
ਹਾਂ, ਉਧਰ ਦੇਖ, ਓਕੇ ਆ ਰਿਪੋਰਟ।
ਆ ਪਏ ਨੇ ਜੀ ਗੇਟ। ਆਹ ਸਟੀਲ ਪਈ ਹੈ ਜੀ ਸਾਰੀ।
ਹਾਂ।
ਇਹ ਸਟੀਲ ਦਾ ਕੰਮ ਹੈ ਤੇ ਮੁੰਡੇ ਦੇ ਸਨਮਾਨ ਵੀ ਉਰੀ ਪਏ ਨੇ। ਹੈਂ? ਆ ਮਾਰੋ ਝਾਤੀ, ਮੁੰਡਾ ਕਮੈਂਟਰੀ ਵੀ ਟੌਪ ਦੀ ਕਰੀ ਹੈ ਜੀ ਪਹਿਲਾਂ, ਹੁਣ ਵੀ ਕਰਦਾ। ਤੇ ਆ ਦੇਖੋ, ਸਾਰੇ ਮੇਲਿਆਂ ਤੋਂ ਸਨਮਾਨ ਮਿਲੇ ਹੋਏ ਨੇ। ਆਪਾਂ ਹੁਣ ਉਧਰ ਵੀ ਦਿਖਾ ਦਈਏ।
ਹਾਂ, ਉਧਰ ਵੀ ਚੱਲੀਏ। ਆ ਚੰਗਾਠਾਂ ਦਾ ਕੰਮ ਆਪਣਾ।
ਆਹ ਦੇਖੋ।
ਫਿਨਿਸ਼ਿੰਗ ਦੇਖ ਤੂੰ ਕੰਮ ਦੀ ਉਸਤਾਦ, ਬਾਕੀ ਤਾਂ ਛੱਡ ਤੂੰ, ਫਿਨਿਸ਼ਿੰਗ ਦੇਖ ਕੰਮ ਦੀ।
ਕਿਆ ਬਾਤ ਹੈ।
ਹੈਂ? ਫਿਨਿਸ਼ਿੰਗ ਦੇਖ ਐ ਉਸਤਾਦ ਜੋ।
ਤੁਸੀਂ ਚਾਦਰ ਵਧੀਆ ਵਰਤਦੇ ਹੋ?
ਹਾਂ ਹਾਂ, ਟਾਟਾ, ਠੀਕ ਆ। ਆਪਾਂ ਤਾਂ ਮੰਗਾ ਕੇ ਰੱਖਦੇ ਆ ਮਾਲ ਇੱਧਰ। ਉਹ ਦਿਖਾ ਦੇ ਪੁੱਤਰ ਉਧਰ ਅੱਗੇ। ਆਪਾਂ ਐ ਨਹੀਂ ਹੈਗਾ ਵੀ ਹਾਰੇ ਕੱਢ ਕੇ ਲਿਆਉਣ ਵਾਲਾ ਕੰਮ ਆ। ਆਪਾਂ ਤਾਂ ਮਾਲ ਮੂਲ ਐਨ ਭਗਵਾਨ ਦੀ ਕਿਰਪਾ ਪਹਿਲਾਂ ਮੰਗਾ ਕੇ ਰੱਖਦੇ ਆ। ਉਹ ਦੇਖ ਪਿੱਛੇ ਸਟਾਕ ਪਿਆ ਫੁੱਲ ਆ। ਆਪਣਾ ਤਾਂ ਮਿੱਤਰ ਪਿਆਰਾ ਐਸਾ ਉਹ ਆਪਣਾ ਗ੍ਰਾਈਂਡਰ ਨਾਲ ਬਣੀ ਕੱਢਦੇ ਮਨਜੀਤ। ਆਹ ਦੇਖ, ਜਿਵੇਂ 5 ਫੁੱਟੇ ਪੀਸ ਲੱਗਦੇ ਨੇ, ਆਪਾਂ ਨੂੰ ਨਾ 5 ਫੁੱਟੇ ਪੀਸ ਕੱਟ ਕੇ ਦੇਤੇ। ਠੀਕ ਆ, ਵੱਡੀ ਉਹਦੀ 50 ਲੱਖ ਰੁਪਏ ਦਾ ਸਿਸਟਮ ਕਰਿਆ ਹੋਇਆ, ਕਰੋੜ ਰੁਪਏ ਵਾਂਗੂ ਲਾਇਆ ਹੋਇਆ ਉਹਨੇ ਆਪਦੇ ਕਾਰੋਬਾਰ ਤੇ। ਆਹ 7.5 ਫੁੱਟੇ ਬਾਜੂ ਕੱਟ ਕੇ ਬਾਕੀ ਲੰਬੇ ਲੈ ਆਉਣੇ ਆ ਵੀ ਜੇ ਕਈ ਵਾਰੀ ਓਵਰ ਸਾਈਜ਼ ਹੋ ਜਾਂਦਾ, ਕਈ ਵਾਰੀ ਸਾਈਜ਼ ਨਕਸ਼ੇ ਵਾਲੇ ਹੁਣ ਵੱਧ ਘੱਟ ਦੇ ਦਿੰਦੇ ਨੇ। ਫਿਰ ਉਸ ਹਿਸਾਬ ਨਾਲ ਉਹਦੇ ਨਾਲ ਸਾਰਾ ਕਬਜ਼ਿਆਂ 'ਚ ਆਪਾਂ ਕਬਜ਼ਿਆਂ ਦੇ ਵੀ ਲੌਕ ਲਾ ਕੇ ਦਿੰਦੇ ਆ। ਅੱਛਾ। ਠੀਕ ਆ, ਉਹ ਡਰਿੱਲਾਂ ਨਾਲ ਨਹੀਂ ਗਲੀਆਂ ਮਾਰਦੇ। ਅੱਛਾ। ਆਪਾਂ ਉਹ ਦੇਖ ਸਾਰੀਆਂ ਮਸ਼ੀਨਾਂ ਲਿਆਂਦੀਆਂ ਹੋਈਆਂ ਨੇ।
ਠੀਕ ਹੈ।
ਠੀਕ ਆ, ਹੁਣ ਆਹ ਜਿਹੜੇ ਆਹ ਟੱਕ ਦਿੱਤੇ ਨੇ, ਆਹ ਮਸ਼ੀਨਾਂ ਲਿਆਂਦੀਆਂ ਹੋਈਆਂ ਨੇ ਸਾਰੀਆਂ।
ਠੀਕ ਹੈ, ਠੀਕ ਹੈ।
ਜਿਹੜੇ ਆਹ ਟੱਕ ਦਿੱਤੇ ਹੋਏ ਨੇ, ਠੀਕ ਆ, ਆਹ ਟੱਕ ਦਿੰਨੇ ਆ, ਠੀਕ ਆ, ਨਹੀਂ ਇਹ ਗ੍ਰਾਈਂਡਰ ਨਾਲ ਦੇਣੇ ਪੈਂਦੇ ਨੇ। ਆਪਾਂ ਮਸ਼ੀਨ ਲਿਆਂਦੀ ਹੋਈ ਆ ਵੀ ਇਹ ਝੜਾਓ, ਐ ਕੱਟ ਕੇ ਉਹ ਮਾਰਦੀ ਆ। ਇਹ ਪੌੜੀਆਂ, ਮੇਨ ਗੇਟ ਆ, ਬਸ ਆਹੀ ਤਿੰਨ ਕੰਮ ਕਰਦੇ ਆ ਸਟੀਲ ਦੇ। ਹੋਰ ਆਪਾਂ ਕੋਈ ਹੋਰ ਲੱਲਾ ਕੱਕਾ ਨਹੀਂ ਕਰਦੇ ਵੀ ਕੋਈ ਮੇਜ਼ ਬਣਾਤਾ, ਆਹ ਕਰਤਾ, ਉਹ ਕੰਮ ਨਹੀਂ। ਆਪਾਂ ਤਾਂ ਸਿਰਫ ਮੇਨ ਗੇਟ, ਜੰਗਲੇ, ਪੌੜੀਆਂ, ਸਿਰਫ ਸਟੀਲ ਦੇ। ਲੋਹੇ ਦਾ ਟਾਪਾ ਟਾਂਕਾ ਵੀ ਨਹੀਂ ਲਾਉਂਦੇ ਬਾਈ। ਠੀਕ ਆ, ਜਾਂ ਆਪਾਂ ਚਗਾਠਾਂ ਦਾ ਕੰਮ ਕਰਦੇ ਆ, ਚਗਾਠਾਂ ਦਾ ਵੀ ਐਨ ਸਿੱਕੇ ਬੰਦ ਕੰਮ ਕਰਦੇ ਆ।
ਤੇ ਗਾਰੰਟੀ ਵਾਲਾ ਕੰਮ ਹੈ ਸ਼ੌਕੀ
ਫੁੱਲ ਜੀ ਬਾਈ, ਫੁੱਲ ਗਾਰੰਟੀ ਆ। Manjeet nagra ਵਾਲੇ, ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਠੀਕ ਆ, ਉਹਨਾਂ ਦੀ ਭੈਣ ਰਹਿੰਦੀ ਆ ਉਰੇ ਰਾਮਪੁਰ ਰੋਡ ਤੇ। ਉਹਨਾਂ ਦੇ ਬੰਗਲੇ ਦੀਆਂ ਚਗਾਠਾਂ ਵੀ ਆਪੇ ਹੀ ਬਣਾਈਆਂ ਨੇ ਉਸਤਾਦ। ਹੁਣ ਇਦੋਂ ਉੱਪਰ ਦੀ ਹੋਰ ਦੱਸ ਕੀ ਗਾਰੰਟੀ ਆ? ਅੱਛਾ। ਹੈਂ, ਦੇਖ ਲੈ।
ਤੇ ਇਹਦਾ ਨਹੀਂ ਹੋਊਗਾ ਬਾਈ ਜਰ ਜੁਰ ਪੈ ਜੂ?
ਮੈਂ ਤੈਨੂੰ ਦੱਸੇ ਦਿੱਤਾ, ਉਹਦਾ ਗੋਲੀ ਮਾਰ ਦੇਣਗੇ।
ਆਪਾਂ ਵੀਡੀਓ ਪੇਜ ਤੇ ਉਹ ਬੰਦੇ ਦੀ ਪਾਉਨੇ ਆ ਜਿਹੜਾ ਬੰਦਾ ਗਾਰੰਟੀ ਵਾਲਾ ਕੰਮ ਜਿਹੜਾ ਬੰਦਾ ਲੁੱਟਦਾ, ਉਹ ਬੰਦੇ ਦੀ ਆਪਾਂ ਵੀਡੀਓ ਨਹੀਂ ਪਾਉਂਦੇ ਬਾਈ, ਚਾਹੇ ਆਪਾਂ ਨੂੰ 50,000 ਦੇ।
ਨਾ, ਨਾ, ਫੁੱਲ ਜੀ, ਫੁੱਲ। ਮਨਜੀਤ, ਤੈਨੇ ਕਿਹੜਾ ਪੈਸੇ ਆ, ਤੂੰ ਤਾਂ ਪਿਆਰ ਕਰਕੇ ਪਾ ਰਿਹਾ। ਪੈਸੇ ਵਾਲਾ ਤਾਂ ਕੋਈ ਮੁੱਦਾ ਨਹੀਂ ਹੈਗਾ। ਉਹ ਕਿਆ ਗਾਰੰਟੀ ਵਾਲਾ ਕੰਮ ਕਰਿਆ ਕਰੋ। ਹੁਣ ਅਗਲੇ ਨੂੰ ਫਸਾ ਦਿੰਦੇ ਆ, ਕੋਈ ਗਰੀਬ ਭਾਈਚਾਰਾ ਹੁੰਦਾ ਯਾਰ, ਠੀਕ ਆ, ਜਿਹਨੂੰ ਹੁਣ ਕੁਛ ਪਤਾ ਹੀ ਨਹੀਂ ਹੈਗਾ, ਅਗਲਾ ਲੈ ਕੇ ਪਿੱਛੇ ਲੱਗ ਗਿਆ। ਮਨਜੀਤ, ਹੁਣ ਤੈਨੂੰ ਵੀ ਪੰਜ ਚਾਰ ਬੰਦੇ ਪਿਆਰ ਕਰਨ ਵਾਲੇ ਹੋਣਗੇ ਤੇਰੇ ਪਿੱਛੇ। ਆਪਾਂ ਨੂੰ ਗਰੀਬ ਘਰਾਂ ਦੀ ਪਿਆਰ ਕਰਨ ਵਾਲੇ ਹੁੰਦੇ ਨੇ, ਤੂੰ ਉਹਦੇ ਪਿੱਛੇ ਲੱਗ ਕੇ ਬਾਂਦਰ ਨਾ ਕਰਾਂਦਾ, ਬਾਅਦ ਚ ਅਗਲਾ ਪਛਤਾਈ ਜਾਂਦਾ।
ਉਹਦੇ ਕੋਲ ਆਇਆ ਕਰੋ। ਬਾਕੀ ਲੋਕਲ ਬੰਦਾ, ਲੋਕਲ ਬੰਦੇ ਨਾਲ ਵਰਤੋ, ਕਦੇ ਵੀ ਦੂਰ ਵਾਲੇ ਬੰਦੇ ਨਾਲ ਨਾ ਵਰਤੋ। ਆਪਣਾ ਕੋਈ ਚੀਜ਼ ਦਾ ਲਾਂਭਾ ਦੇਣਾ ਹੋਵੇ, ਆਪਾਂ ਦੂਰ ਵਾਲਾ ਬੰਦਾ ਆਪਣਾ ਕੋਈ ਲਾਂਭਾ ਨਹੀਂ
ਲਾਂਭਾ ਨਹੀਂ, ਟਾਈਮ ਹੀ ਨਹੀਂ ਹੈਗਾ ਮਨਜੀਤ, ਕਿਹਦੇ ਲਵੇ ਟਾਈਮ ਯਾਰ? ਠੀਕ ਆ, ਤੇਰੇ ਬਥੇਰੇ ਨੁਕਸਾਨ ਹੋਏ ਹੋਣਗੇ, ਕਿੱਥੇ ਗਿਆ ਤੂੰ ਲਾਂਭਾ ਦੇਣ?
ਸਹੀ ਗੱਲ ਹੈ, ਜਿਹੜਾ ਲੋਕਲ ਬੰਦਾ ਆਪਣੇ ਮੱਥੇ ਲੱਗਦਾ। ਤੇ ਬਸ ਇਹੀ ਕਹਿਣਾ ਚਾਹੁੰਦੇ ਆ ਬਈ, ਨੰਬਰ ਨੀਚੇ ਹੈ ਤੇ ਜੇ ਕੋਠੀ ਪਾਉਣੀ ਹੈ ਤੇ ਚਗਾਠਾਂ ਲਵਾਉਣੀਆਂ ਨੇ, ਜਰੂਰ ਸੰਪਰਕ ਕਰਿਓ। ਜੇ ਕੋਠੀ ਪਾ ਲਈ, ਗੇਟ ਲਵਾਉਣਾ ਹੈ, ਤਾਂ ਵੀ ਜਿਹੜਾ ਜਰੂਰ ਫੋਨ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ, ਜਿਉਂਦੇ
ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ ਬਾਈ।